ਕੌਣ ਆ ਰਿਹਾ ਹੈ ਜੀ ਮਾਤਾ ਤੁਹਾਨੂੰ ਪਤਾ ਕੌਣ ਆ ਆ ਉਹ ਭੈਣ ਆ ਉਹਦਾ ਭਰਾ ਆ ਉਹਦਾ ਪਿਓ ਆ ਉਹਦਾ ਪੁੱਤ ਹੀ ਆ ਤੂੰ ਨੂੰ ਨੂੰ ਪੁੱਛ ਲਿਆ ਸਕਦਾ ਲੱਗਦੀ ਨੂੰ ਦੱਸ ਦਾਲੀ ਹੈ ਕੀ ਆ ਕਿਉਂ ਇਥੇ ਮੋਤੇ ਦੁਈਆ ਆ ਕੀ ਏਰੀਆ ਕੌਣ ਆ ਆ ਕੌਣ ਇੱਕ ਜਾਣਦੇ ਆੇ ਦਰਬਾਰ ਸਾਹਿਬ ਧੰਦਾ ਕੰਡੇ ਪੀਥੇ ਤਾਂ ਲੈ ਤਾਂ ਲੈਲੇ ਆ ਫੈਮਿਲੀ ਆ ਫੈਮਿਲੀ ਸਮਝਾਉ ਨੂੰ ਨਹੀਂ ਫੈਮਿਲੀ ਰੋਮਾਂ ਤੇ ਫੈਮਿਲੀ ਨੂੰ ਨਹੀਂ ਨਾ ਹੋਊਗੀ ਰੂਮ ਦੀ ਹੋਟਲ ਦੇਖਦੇ ਤਾਨੂੰ ਉਹ ਜਾਓ ਨਾ ਹੋਟਲ ਚ ਆਪਣੇ ਆਪ ਤੁਸੀਂ ਘੁੱਟੋ ਫੜ ਬੜੇ ਕੋਠਾਈ ਖਾਂਦਾ ਓਰ ਇੱਥੇ ਨਹੀਂ ਜੈਨਾ ਕਿਤੇ ਬੰਦੇ ਦੋ ਦਰ ਮੈਂ ਤੁਹੀਂ ਇੱਥੇ ਬਾਹਰੋਂ ਅੰਦਰੋਂ ਬਾਹਰ ਚੱਲ ਅੰਦਰ ਮੈਂ ਉੱਥੇ ਮੈਂ ਜਾ ਪਖਾਂਡਾ ਕਰ ਜਰਨਾ ਹੁਣ ਕਿਹਨੂੰ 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 ਪਤਾ ਕੌਣ ਆ ਕੌਣ ਆ ਉਹ ਭੈਣ ਆ ਉਹਦਾ ਭਰਾ ਆ ਉਹਦਾ ਪਿਓ ਆ ਉਹਦਾ ਪੁੱਤ ਹੀ ਆ ਤੂੰ ਨੂੰ ਰੂਮ ਪਛੜਿਆ ਸਕਤ ਲੱਗਦੀ ਨੂੰ ਦਾਦਲੀ ਕੀ ਆ ਕਿਉਂ ਇਥੇ ਮੋਤੇ ਦੁਨੀਆਂ ਆ ਕੀ ਏਰੀਆ ਕੋਣ ਆ ਆ ਕੌਣ ਇੱਕ ਜਾਣਦੇ ਆ ਦਰਬਾਰ ਸਾਹਿਬ ਧੰਦਾ ਕੰਡਿਆ ਤੁਸੀਂ ਇਥੇ ਤੋਂ ਲੈ ਤਾਂ ਦੇ ਵਾਲੇ ਆ ਫੈਮਿਲੀ ਆ ਫੈਮਿਲੀ ਸਾਹਿਬ ਨੂੰ ਨਹੀਂ ਫੈਮਿਲੀ ਰੂਮ ਆ ਤੇ ਫੈਮਿਲੀ ਆ ਮੈਨੂੰ ਲੋੜ ਹੋਊਗੀ ਰੂਮ ਦੀ ਹੋਟਲ ਦੇਖਦੇ ਤੁਹਾਨੂੰ ਉਹ ਜਾਓ ਨਾ ਹੋਟਲ ਜਾ ਆਪਣੇ ਆਪ ਤੁਸੀਂ ਗੁੱਟਾ ਫੜ ਬਣ ਕੇ 2 ਘੰਟਾ ਹਾਂ ਕੋਣ ਆ ਪਤਾ ਕੌਣ ਆ ਉਹ ਭੈਣ ਆ ਉਹਦਾ ਭਰਾ ਆ ਉਹਦਾ ਪਿਓ ਆ ਉਹਦਾ ਪੁੱਤ ਹੀ ਆ ਤੂੰ ਨੂੰ ਰੂਮ ਪੁੱਛ ਲਿਆ ਸਕਦਾ ਨਾ ਕਿ ਨੂੰ ਦੱਸ ਦਾਂ ਦੀ ਈਆ ਕਿਉਂ ਇੱਥੇ ਲੋਟਿਆ ਤੁਸੀਂ ਆ ਕੀ ਏਰੀਆ ਕੋਣ ਆ ਆ ਕੌਣ ਇੱਕ ਜਾਣਦੇ ਆਂ ਦਰਵਾਜ਼ਾ ਸਾਹਿਬ ਧੰਦਾ ਕੰਡਾ ਬੀਤੇ ਤਾਂ ਲੈ ਤਾਂ ਦੇ ਆ ਆ ਫੈਮਿਲੀ ਰੂਮ ਆ ਇਹ ਫੈਮਿਲੀ ਸ਼ੋਨ ਨੂੰ ਨਹੀਂ ਫੈਮਿਲੀ ਰੂਮ ਆ ਤੇ ਫੈਮਿਲੀ ਆ ਮੈਨੂੰ ਲੋਨ ਹੋਊਗੀ ਰੂਮ ਦੀ ਹੋਟਲ ਦੇਖਦੇ ਤਾਂ ਨੂੰ ਉਹ ਜਾਉਣਾ ਓਟਾ ਆਪਣੇ ਆਪ ਕੁਝ ਗੁੱਟਾ ਫੜ ਬੜਾ ਡਾਈ ਖਾਂਡਾ ਹੋਰ ਇੱਥੇ ਰਹਿਣਾ ਨਹੀਂ ਜਾਈਂ ਨਾ ਕਿਤੇ ਬੰਦੇ ਦਾ ਮਰ ਜੇ ਤੁਸੀਂ ਇੱਥੇ ਬਾਹਰੋਂ ਅੰਦਰ ਬਾਹਰ ਚੱਲ ਅੰਦਰ ਵੇ ਚੱਲ ਅੰਦਰ ਵੇ ਉੱਥੇ ਮੈਂ ਜਾ ਪਹਾੜਾ ਕਰ ਜੇ ਕਾਹਨੋਂ ਕਾਪੂਸੋਂ ਆਇਆ ਏਨੋ ਕੀ ਬੁੱਛੋਂ ਏਨੋ ਕੀ ਬੁੱਛੋਂ ਏਨੋ ਕੀ ਬੁੱਛੋਂ ਏ ਆਹ ਇੱਥੇ ਮਾਹ ਪਤਾ ਕੌਣ ਆ ਉਹ ਭੈਣ ਆ ਉਹਦਾ ਭਰਾ ਆ ਉਹਦਾ ਪਿਓ ਆ ਉਹਦਾ ਪੁੱਤ ਹੀ ਆ ਤੂੰ ਨੂੰ ਨੂੰ ਪੁੱਛ ਲੈ ਸਕਤ ਲੱਗਦੀ ਨੂੰ ਦੱਸਦਾ ਨਹੀਂ ਇਹ ਕਿਉਂ ਅੱਥਰਵਾਤੇ ਦੁਨੀਆਂ ਆ ਕੀ ਏਰੀਆ ਕੋਣ ਆ ਆ ਕੌਣ ਇੱਕ ਜਾਣਦੇ ਆਂ ਦਰਬਾਰ ਸਾਹਿਬ ਧੰਦਾ ਕੰਡਾ ਪਈ ਤੇ ਤਾਂ ਲੈ ਤਾਂ ਦੇ ਆ ਆ ਫੈਮਿਲੀ ਆ ਫੈਮਿਲੀ ਨੂੰ ਨਹੀਂ ਫੈਮਿਲੀ ਰੋਮਾਂ ਤੇ ਫੈਮਿਲੀ ਨੂੰ ਇਹਨੂੰ ਲੋਨ ਹੋਊਗੀ ਰੂਮ ਦੀ ਹੋਟਲ ਦੇਖਦੇ ਤੁਹਾਨੂੰ ਉਹ ਜਾਉਣਾ ਹੋਟਲ ਜਾ ਆਪਣੇ ਆਪ ਤੁਸੀਂ ਘੁੱਟਾ ਫੜ ਬੈਠੋ ਠਾਈ